ਤੇ ਬੂਰੀ ਚੀਜ਼ ਜਿਹੜੀ ਦਿਖਾਉਣੀ ਆ ਪੂਰੀ ਐਂਡ ਭਾਵਾਂ ਦੀ ਘੁੰਮ ਲਿਓ, 100 ਪਿੰਡ ਨਹੀਂ ਲੱਗਣੀ।
ਦੂਜਾ ਸੂਆ ਸੂੰਦੀ ਹੈ ਤੇ ਭਲਾਂ ਦੀ ਕੋਸਾ ਬਣੀ ਜਾਂਦੀ ਵੀਡੀਓ ਹੈ ਨਾ।
ਹਾਂਜੀ,
ਤੇਰੇ ਸਾਹਮਣੇ ਹੀ ਹੈ, ਜਿਵੇਂ ਮਰਜ਼ੀ ਲੈ।
ਹਾਂ, ਐ ਹੀ ਬਹਿ ਜਾਣਾ ਥੱਲੇ।
ਐ ਬਹਿ ਜਾ ਲੈ ਕੋਈ।
ਬਈ ਕਿੰਨਵਾਂ ਸੂਆ ਸੂੰਦੀ ਏ?
ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਪਏ ਆ ਇਹਦੇ ਬਾਈ ਹਜੇ ਸੂਣ ਨੂੰ?
ਇਹਦੇ 17 ਤਰੀਕ ਨੂੰ ਸਰਬੇ ਦਿਨ ਪੂਰੇ।
ਮੈਂ ਆ ਤੇ ਬੂਰੀ ਮੈਂਹ ਦੇ ਵਿੱਚ ਗੁਲਾਬੀ ਚਮੜੀ ਹੋਵੇ ਤੇ ਜਦੋਂ ਆ ਜਾਣ ਉੱਤੇ ਕਾਲੇ ਤਿਲ, ਫਿਰ ਜਿੱਥੋਂ ਜਾਂਦੇ ਆ ਛੇਤੀ ਮਿਲ। ਕਿਸ ਤਰ੍ਹਾਂ ਕਿਉਂ ਫਿਰ ਆਈ ਪਸੰਦ, ਕਮੈਂਟ ਕਰਕੇ ਸੋਹਣਾ ਜਿਹਾ ਦੱਸੋਗਾ ਕਿਵੇਂ ਲੱਗੀ ਆ ਮੈਂ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮਿੱਤਰੋ ਇੱਕ ਨਗੀਨਾ ਵਿਖਾਉਣਾ ਵਾ ਬੂਰਾ ਤੇ ਬੂਰੀ ਚੀਜ਼ ਜਿਹੜੀ ਦਿਖਾਉਣੀ ਆ ਪੂਰੀ ਐਂਡ ਭਾਵਾਂ ਦੀ ਘੁੰਮ ਲਿਓ, 100 ਪਿੰਡ ਨਹੀਂ ਲੱਗਣੀ ਛੇਤੀ ਮੱਥੇ। ਜਿਹੜੇ ਹੋਣਗੇ ਇਹਨੂੰ ਜਾਣਦੇ ਹੋ, ਖਰੀਦਣ ਨੂੰ ਵੀ ਹੋਣਗੇ ਤੱਤੇ। ਬਾਕਮਾਲ ਮੈਂਹ ਵਿਖਾਉਣੀ ਆ ਮਿੱਤਰੋ, ਗੁਲਾਬੀ ਚਮੜੀ ਦੇ ਵਿੱਚ ਕਾਲੇ ਤਿਲ ਨਜ਼ਰ ਆਉਂਦੇ ਹੋਣਗੇ ਤੁਹਾਨੂੰ ਕਰਮਾਂ ਵਾਲੀ ਦੇ। ਬਿਊਟੀ ਵੱਲੋਂ, ਲੇਵੇ ਵੱਲੋਂ ਪੂਰੀ ਜ਼ਬਰਦਸਤ, ਉਂਝ ਵੀ ਮੈਂਹ ਪਾਊ ਸਾਊ ਸੀਲ ਤੇ ਸਲੱਗ ਚੰਗੀ ਆ ਮਿੱਤਰੋ। ਵੀਡੀਓ ਬਣਾਉਣ ਦਾ ਆਨੰਦ ਵੀ ਕੁਝ ਵੱਖਰਾ ਹੀ ਆਊਗਾ ਇਹਦਾ। ਆਓ ਕਰਦੇ ਆ ਬਾਈ ਗੱਲਬਾਤ ਆਪਾਂ ਤੁਹਾਡੇ ਜਾਣੇ ਪਹਿਚਾਣੇ ਚਿਹਰੇ ਕੋਲੇ, ਜਿਸ ਕੋਲੇ ਬਾਦਸ਼ਾਹ ਸਾਹਣ ਸੀ ਤੇ ਬਾਦਸ਼ਾਹ ਇਨਸਾਨ ਬਾਈ ਜੱਗੇ ਬਾਈ ਦੇ ਕੋਲੇ ਆਪਾਂ ਮੌਜੂਦ ਆ ਇਸ ਟਾਈਮ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸਰਬੇ ਠੀਕ ਠਾਕ ਹੈ?
ਕੀ ਹਾਲ? ਚੜ੍ਹਦੀ ਕਲਾ ਜੀ, ਸਿਹਤਾਂ ਤੇ ਪਰਿਵਾਰ ਸੁਣਾਓ।
ਪੂਰਾ ਵਧੀਆ। ਹੋਰ ਬਈ ਸਾਰੇ ਜਿੰਨਾ ਵੀ ਆਪਣੇ ਚੈਨਲ ਵੇਖਦੇ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ ਬਾਈ ਜੱਗੇ, ਪਹਿਲਾਂ ਵਾਲੀਆਂ ਦੋ ਮਹੀਆਂ ਫਿਰ?
ਪਹਿਲਾਂ ਵਾਲੀਆਂ ਦੋ ਮੱਝਾਂ ਨੂੰ ਮਿੰਟ ਮੈਨੂੰ ਪਤਾ 20-25 ਲੱਗੇ ਤੂੰ ਵੀਡੀਓ ਪਾਤੀ, ਮੈਂ ਸੈਰ ਕਰਨ ਉੱਠ ਗਿਆ, ਘਰੇ ਨਹੀਂ ਆਏ, ਪਹਿਲਾਂ ਹੀ ਦੋਨੇ ਹੀ ਹੋ ਗਈਆਂ ਸੀ ਰਾਹ ਜੀ।
ਠੀਕ ਹੈ, ਵੇਚਣ ਦੇ ਹਨਾ। ਠੀਕ ਹੈ ਜੀ। ਜੀ, ਰਾਹ ਦੇ ਵਿੱਚ ਵੇਚ
ਨਾਲੇ ਜਾਇਜ਼ ਹੀ ਤੈਨੂੰ ਪਤਾ ਹੀ ਸੀ, ਮੈਂ ਕਿਹਾ ਜੀ ਆਪਾਂ ਵੀ ਬਾਹਲਾ ਹੈ ਨਹੀਂਗਾ ਹੁਣ।
ਹਾਂ, ਨਹੀਂ ਸਹੀ ਗੱਲ ਆ।
ਤੇ ਹੁਣ ਮੈਂ ਤੇ ਇੱਧਰ ਵੀ ਕਮੀ ਏ, ਮੈਂਹ ਕੱਲ ਦੀ ਵਿਕਦੀ ਏ।
ਹਾਂ, ਮੈਂ ਹੀ
ਤੈਨੂੰ ਜੋ ਫੋਨ ਪਰਸੋਂ ਕੀਤਾ, ਤੂੰ ਕਹਾ ਨਹੀਂ ਯਾਰ ਆਪਾਂ ਮੈਂਹ ਵੇਚਾਂਗੇ ਵੀਡੀਓ ਤੇ। ਮੈਂ ਕਿਹਾ ਵੀਡੀਓ ਤੇ ਕਿਉਂ ਮੈਂ ਵੀ ਕਿਆ ਬਾਤਾਂ ਸੀ ਤੇਰੇ ਸਾਹਮਣੇ ਹੀ ਹੈ ਨਾ।
ਹਾਂ, ਮੈਂ ਹੀ ਚੰਗੀ ਆ ਬਾਈ। ਹਾਂ, ਨਹੀਂ ਠੀਕ ਆ ਬਾਈ। ਅੱਛਾ ਬਾਈ, ਕਿੰਨਵਾਂ ਸੂਆ ਸੂੰਦੀ ਏ ਇਹ?
ਦੂਜਾ ਸੂਆ ਸੂੰਦੀ ਏ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਦਿਨ ਪਏ ਆ ਇਹਦੇ ਬਾਈ ਹਜੇ ਸੂਣ ਨੂੰ?
ਇਹਦੇ 17 ਤਰੀਕ ਨੂੰ ਸਰਬੇ ਦਿਨ ਪੂਰੇ।
ਕਿਆ ਬਾਤ, ਥੱਲੋਂ ਤਾਂ ਫਿਰ ਤੰਬੂ ਲਾ ਦੋ।
ਥੱਲੋਂ ਤਾਂ ਮੈਂ ਕਹਿੰਦਾ ਹਜੇ ਕਿਹੜਾ, ਮੈਂ ਤਾਂ ਤੇਰੇ ਉੱਤੋਂ ਦੇਖ ਲਾ ਕਿਤੇ ਹੈ ਬੋਲੀ ਭੋਰਾ ਵੀ ਨਹੀਂ ਪਈ।
ਹਾਂ, ਨਹੀਂ ਪੂਰੀ ਤੰਬੂ ਲਾ ਦੋ ਥੱਲੋਂ ਤਾਂ।
ਹਾਂ, ਤੰਬੂ ਲਾ ਦੂਗੀ ਮੈਂਹ।
ਦੁੱਧ ਬਾਈ ਕਿੰਨਾ ਦੇ ਜੂਗੀ ਇਹ?
ਦੁੱਧ ਬਾਈ ਇਹਨੇ 15 ਤੋਂ 16 ਕਿਲੋ ਦਿੱਤਾ ਪਹਿਲੇ ਸੂਏ, ਦੂਜਾ ਸੂਆ ਸੂੰਦੀ ਐ ਤੇ ਭਲਾਂ ਦੀ ਕੋਸਾ ਬਣੀ ਜਾਂਦੀ ਵੀਡੀਓ ਹੈ ਨਾ, ਤੇਰੇ ਸਾਹਮਣੇ ਹੀ ਹੈ, ਜਿਵੇਂ ਮਰਜ਼ੀ ਲੈ।
ਦਿੱਤਾ ਹੋਊਗਾ ਮੈਂ ਦੀ। ਬਿਊ। ਹਾਂਜੀ, ਹਾਂ, ਐ ਹੀ ਬਹਿ ਜਾਣਾ ਥੱਲੇ।
ਐ ਬਹਿ ਜਾ ਲੈ, ਕੋਈ ਵਾਸਤਾ ਹੀ ਨਹੀਂ ਮੈਂ ਇਹਨੂੰ।
ਨਾਲੇ ਉੱਪਰੇ ਥਾਂ ਆਈ ਆ।
ਹਾਂ, ਤੇਰੇ ਸਾਹਮਣੇ ਵੇਖ ਲੈ, ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਨਜ਼ਾਰੇ ਲਈ ਜਾ ਲੈ, ਜਿਵੇਂ ਮਰਜ਼ੀ, ਐ ਥੋੜੀ ਐ।
ਨਹੀਂ ਠੀਕ ਆ ਬਾਈ। ਫੋਟੋ ਖਿੱਚਣਾ ਹੀ। ਨਹੀਂ ਠੀਕ। ਹਾਂ, ਨਹੀਂ ਠੀਕ ਆ ਬਾਈ, ਚੀਜ਼ ਆ ਇੱਕ ਹਨਾ।
ਬਹੁਤ ਕਰਮ ਵਾਲੀ ਨਾ, ਵਾਰੇ ਨਿਆਰੇ ਹੀ ਐ।
ਹਾਂ, ਇਹਦੇ
ਜਿਹੜੇ ਬੰਦੇ ਦੇ ਜਾਵੜੀ, ਮੈਂ ਕਹਿੰਦਾ ਪਰਵਾਹ ਹੀ ਨਹੀਂ ਰਹਿਣੀ।
ਤੇ ਇਹਦੇ ਟੀਕਾ ਟੂਕਾ ਪੁੱਛਿਆ ਕੁਛ ਕਿ ਨਹੀਂ?
ਨਹੀਂ, ਟੀਕਾ ਨਹੀਂ ਪੁੱਛਿਆ, ਉਹ ਭਰਿਆ ਨੀਲੀ ਦਾ। ਕਿਉਂ ਐਵੇਂ ਝੂਠ ਮਾਰ ਗਿਆ, ਉਹਦਾ ਭਰਿਆ ਉਹਨਾਂ ਨੇ, ਸਰਕਾਰੀ ਸੀਵਨ ਲੱਗਾ ਨੀਲੀ ਦਾ, ਚੰਗਾ ਸੀਵਨ ਲੱਗਾ ਆਪਣੇ ਆਪ।
ਨੀਲੀ ਦਾ ਚੰਗਾ। ਠੀਕ ਆ, ਠੀਕ ਆ, ਚੰਗਾ ਲੱਗਾ ਹੋਇਆ।
ਬਸ ਵੱਧ ਤੋਂ ਵੱਧ 5 ਕਿਲੋਮੀਟਰ ਤੋਂ ਮੈਂ ਹੁਣ ਪਿੰਡ ਦਾ ਕੀ ਦੱਸਗੇ, 5 ਕਿਲੋਮੀਟਰ ਦੇ ਦਾਇਰੇ 'ਚ ਹੀ ਹੈ।
ਠੀਕ ਆ ਬਾਈ। ਅੱਛਾ, ਠੀਕ ਆ, ਆਪਣੇ ਨੇੜੇ ਦੀ ਆ ਹੈ। ਠੀਕ ਆ ਬਾਈ। ਅੱਛਾ, ਰੇਟ ਬਾਈ ਫਿਰ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ।
ਮੈਂ ਆਪਾਂ ਨੂੰ ਤਾਂ ਤੈਨੂੰ ਪਤਾ ਹੁਣ ਬਾਹਲੀਆਂ ਕਮਾਈਆਂ ਕਮੂਈਆਂ ਵਾਲੇ ਕੰਮ ਹੈ ਨਹੀਂ, ਸ਼ੌਂਕ ਹੀ ਹੈ।
ਹਾਂ, ਆਪਾਂ ਨੂੰ ਤਾਂ ਸ਼ੌਂਕ ਹੈ, ਬਾਕੀ ਰੱਬ ਦਾ ਦਿੱਤਾ ਸਾਰਾ ਕੁਝ ਆ।
ਸਾਰਾ ਕੁਛ ਹੈ ਤੇ ਇੱਕ ਮੈਂ ਤੈਨੂੰ ਪਤਾ ਚੰਗੀ ਲਿਆਈ ਦੀ, ਦੂਜੀ ਤਾਂ ਲਿਆਂਦੀ ਹੈ ਨਾ।
ਹਾਂ, ਨਹੀਂ ਠੀਕ ਆ ਬਾਈ ਯਾਰ। ਲੈ ਵੀ ਮਿੱਤਰੋ, ਕਿਉਂ ਫਿਰ ਆਈ ਪਸੰਦ ਕਮੈਂਟ ਕਰਕੇ ਸੋਹਣਾ ਜਿਹਾ ਦੱਸੋਗਾ ਕਿਵੇਂ ਲੱਗੀ ਆ। ਮੈਂ ਬਾਈ ਜੇ ਕਿ ਨੰਬਰ ਦਈ ਕਰਾਂ ਦੀ।
98144 45261।
ਜੀ। 9814445261, 9814445261 ਦਾ ਵੀ ਮਿੱਤਰੋ ਪੂਰੀ ਜ਼ਬਰਦਸਤ ਮੈਂਹ ਵਿਖਾਈ ਆ ਤੁਹਾਨੂੰ।
ਹਾਂਜੀ।
ਬੂਰੀ ਮੈਂਹ ਆ ਤੇ ਬੂਰੀ ਮੈਂਹ ਦੇ ਵਿੱਚ ਗੁਲਾਬੀ ਚਮੜੀ ਹੋਵੇ ਤੇ ਜਦੋਂ ਆ ਜਾਣ ਉੱਤੇ ਕਾਲੇ ਤਿਲ, ਫਿਰ ਜਿੱਥੋਂ ਜਾਂਦੇ ਆ ਛੇਤੀ ਮਿਲ ਕਿਸਮਤ ਵੀ ਇਹ ਜਮਾਊਗੀ ਤੇ ਦੁੱਧ ਵੀ 17-18 ਕਿਲੋ ਭਾਂਡੇ 'ਚ ਪਾਊਗੀ, ਬਣ ਜੂਗਾ ਵਡਭਾਗਾ ਘਰ ਜਿਸ ਘਰ ਦੇ ਵਿੱਚ ਫੇਰਾ ਪਾਊਗੀ। ਅਗਲੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ।